ਗੁਪਤਾ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਤੁਸੀਂ ਬਾਰ ਸਮਰਾਲਾ ਦੀਆਂ ਜੋ ਇਲੈਕਸ਼ਨਾਂ ਜਿੱਤੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਬਾਜੀ, ਬਾਰ ਦੀ ਤਰੱਕੀ ਦੇ ਲਈ, ਪ੍ਰੋਫੈਸ਼ਨ ਦੀ ਡਿਗਨਿਟੀ ਲਈ ਕੰਮ ਕਰਾਂਗੇ।
ਜੋ ਅ- ਇੱਥੇ ਇਲੈਕਸ਼ਨ ਪੀਸਫੁਲੀ ਹੋਈਆਂ ਨੇ ਤੇ ਅੱਗੇ ਤੋਂ ਵੀ ਪੀਸਫੁਲੀ ਹੁੰਦੀਆਂ ਰਹਿਣਗੀਆਂ?
ਨਹੀਂ, ਇਲੈਕਸ਼ਨ ਹਮੇਸ਼ਾ ਹੀ ਸਾਡੇ ਪੀਸਫੁਲੀ ਹੋਈ ਹੈ। ਕਦੇ ਵੀ ਮੇਰੀ ਚਾਲੀ ਸਾਲ ਦੀ ਪ੍ਰੈਕਟਿਸ ਦੇ ਵਿੱਚ ਕਦੇ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਆਈ ਸਾਹਮਣੇ। ਅੱਗੇ ਤੋਂ ਵੀ ਹੋਣਗੀਆਂ ਤੇ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ ਤੇ ਐਕਚੁਅਲੀ ਇਹ ਵੀ ਹੋਈਆਂ ਨੇ।
ਜੋ ਨੋਟਾ ਦੇ ਨੂੰ ਲੈ ਕੇ ਕੁਝ ਗੱਲਾਂ ਚੱਲਦੀਆਂ ਸੀ, ਉਹ ਨੋਟਾ ਅੱਗੇ ਬਾਰੇ ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਉਹ ਸੈਟਲ ਆ ਸਾਡਾ ਸਾਰਾ ਮਸਲਾ। ਹਾਂਜੀ ਹਾਂਜੀ।
ਨਹੀਂ, ਅੱਗੇ ਤੋਂ ਨੋਟਾ ਰਹੇਗਾ ਜਾਂ ਨਹੀਂ ਰਹੇਗਾ?
ਨਹੀਂ, ਇਹਦੇ ਬਾਰੇ ਮੈਂ ਨਹੀਂ ਕੋਈ ਦੱਸ ਸਕਦਾ ਹਜੇ। ਉਹ ਬਾਰ ਕੌਂਸਲ ਤੋਂ ਉਹਦੇ ਬਾਰੇ ਅਸੀਂ ਗਾਈਡੈਂਸ ਲਵਾਂਗੇ।
ਟੋਟਲ ਵੋਟ ਸੀਗੀਆਂ ਆਪਣੀਆਂ ਲਿਸਟ ਮੁਤਾਬਕ ਇੱਕ ਸੌ ਛੱਬੀ, ਪੋਲ ਹੋਈਆਂ ਇੱਕ ਸੌ ਵੀਹ, ਅਨਿਲ ਗੁਪਤਾ ਜੀ ਨੂੰ ਪਈਆਂ ਸਤੱਤਰ, ਖੇੜਾ ਜੀ ਨੂੰ ਪਈਆਂ ਉਨੱਤਰ ਤੇ ਨੋਟਾ ਨੂੰ ਪਈਆਂ ਦੋ ਤੇ ਕੈਂਸਲ ਹੋਈਆਂ ਦੋ। Mister Anil Gupta declared as elected president. Thanks.
ਦੀਆਂ ਜੋ ਇਲੈਕਸ਼ਨ ਹੋਈਆਂ, ਉਹਦਾ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਕੰਜੀਨੀਅਲ ਮਾਹੌਲ 'ਚ ਹੋਈਆਂ ਨੇ। ਅਨਿਲ ਗੁਪਤਾ ਜੀ ਪ੍ਰੈਜ਼ੀਡੈਂਟ ਇਲੈਕਟ ਹੋਏ ਨੇ ਨਵੇਂ, ਉਹਨਾਂ ਨੂੰ ਬਹੁਤ ਮੁਬਾਰਕਾਂ। ਬੜੀ ਵੈਲ ਸਪਿਰਿਟ 'ਚ ਦੋਨਾਂ ਕੈਂਡੀਡੇਟਾਂ ਨੇ ਚੋਣ ਲੜੀ ਹੈ।
ਕੀ ਕਹਿਣਾ ਚਾਹੁੰਦੇ ਹੋ, ਜੋ ਬਾਰ ਦੀ ਭਲਾਈ ਵਾਸਤੇ ਅਸੀਂ ਗੁਪਤਾ ਜੀ ਨੂੰ ਕਿੱਦਾਂ ਸਪੋਰਟ ਕਰ ਸਕਦੇ?
ਗੁਪਤਾ ਜੀ ਤੇ ਮੈਨੂੰ ਪੂਰਾ ਟਰਸਟ ਹੈ ਕਿ ਉਹ ਬਾਰ ਦੀ ਡਿਗਨਿਟੀ ਲਈ, ਬਾਰ ਦੀ ਵੈਲਫੇਅਰ ਲਈ, ਬਾਰ ਦੇ ਮੈਂਬਰਾਂ ਦੀ ਵੈਲਫੇਅਰ ਲਈ ਕੰਮ ਕਰਨਗੇ।